ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਬੋਲ ਰਹੇ ਹਾਂ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਦਸਮੇਸ਼ ਨਗਰ, ਗਲੀ ਨੰਬਰ 2 ਦੀ ਤੂੰ ਬੋਲ।
ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ colours of suits, suit of colour ਹੀ ਠੀਕ ਹੈ ਜੀ। ਨਵੇਂ ਨਵੇਂ ਸੂਟ, ਨਵੇਂ ਕਲਰ।
ਬਹੁਤ ਸੋਹਣੇ ਡਿਜ਼ਾਈਨ ਆ ਵੀਰੇ ਇਹ, ਵਧੀਆ ਕਾਟਨ ਆ, ਸੌਫਟ ਕਾਟਨ ਆ। ਗਰਮੀ ਦੇ ਵਿੱਚ ਤੁਹਾਨੂੰ ਜੇ ਆਪਾਂ ਕਹੀਏ ਵੀ ਪੂਰੀ ਇੱਕ ਕੰਫਰਟੇਬਲ ਚੀਜ਼ ਆ, ਬਹੁਤ ਵਧੀਆ ਚੀਜ਼ ਹੈ। ਵੀ ਗਰਮੀ ਵਾਲੇ ਕਲੋਥ ਆਪਾਂ ਸਾਰਾ ਗਰਮੀ ਵਾਲਾ ਲਿਆ ਰਹੇ, ਐਡਾ ਮਾੜਾ ਕੱਪੜਾ ਆਪਾਂ ਨਹੀਂ ਲਿਆ ਰਹੇ ਵੀ ਆਪਾਂ ਨੂੰ ਲਾਂਭਾ ਆਵੇ। ਇਹਦਾ ਰੇਟ ਰਹੂਗਾ ਜੀ ਸਿਰਫ 550 ਰੁਪਏ। ਇਹ ਆ ਪਹਿਲਾ ਕਲਰ।
ਰੇਟ ਭਾਵੇਂ ਸਾਡਾ ਸਸਤਾ ਹੀ, ਪਰ ਕੱਪੜਾ ਪੂਰਾ ਵਧੀਆ ਜੀ, ਪ੍ਰੀਮੀਅਮ ਕੱਪੜਾ ਜੀ।
ਇਹ ਜਿਹੜੇ ਆਉਂਦੇ ਹੁੰਦੇ ਸੀ ਨਾ ਵੀਰੇ ਸਿਮਰ ਚ ਡਿਜ਼ਾਈਨ, ਉਹ ਸਿਮਰ ਡਿਜ਼ਾਈਨ ਦੇ ਕਾਟਨ ਦੇ ਸੂਟ ਹੈ, ਸਿਮਰ ਡਿਜ਼ਾਈਨ ਦਾ ਕਾਟਨ ਸੂਟ ਹੈ।
ਆਪਾਂ ਕਿਸੇ ਵੀ ਕਸਟਮਰ ਦੀ ਆਪਾਂ ਸੈੱਲ ਨਹੀਂ ਲਾਉਣੀ ਜੀ ਕਿ ਆਪਾਂ ਕਹਿ ਦਈਏ ਕਿ ਫਲਾਣਾ ਧਿਉਂਕਾ ਧਿਉਂਕਾ। ਕੱਪੜਾ ਸੇਮ ਹੁੰਦਾ ਜੀ, ਥੋੜ੍ਹਾ ਮੋਟਾ ਫਰਕ ਹੁੰਦਾ। ਤੇ ਹੁਣ ਇਹੀ ਕੱਪੜਿਆਂ ਨੂੰ ਕਹੀ ਹੈ ਕਿਸੇ ਆਹ ਰੇਟ ਲਵਾਂਗੇ, ਬਾਹਰ ਲਵਾਂਗੇ, ਕੁਛ ਨਹੀਂ ਹੁੰਦਾ ਜੀ। ਜਿੰਨਾ ਰੇਟ ਹੈਗਾ ਆਪਾਂ ਉਨਾ ਕੁ ਲੈਂਦੇ ਹਾਂ
ਇਹ ਸਿਮਰ ਦੇ ਡਿਜ਼ਾਈਨ ਵਾਲਾ ਕਾਟਨ ਆ ਵੀਰੇ। ਇਹ ਸਿਮਰ ਚ ਡਿਜ਼ਾਈਨ ਆ, ਜਿਹੜੇ ਸਿਮਰ ਦੇ ਸੂਟ ਆਏ ਸੀ ਉਹਨਾਂ ਨਾਲ ਡਿਜ਼ਾਈਨ ਕਾਟਨ ਚ ਆਇਆ।
ਤੇ ਰੇਟ ਕੀ ਹੈ ਜੀ?
ਸਿਰਫ 550, 550 ਰੁਪਏ।
ਤੇ 600 'ਚ ਘਰ ਪਹੁੰਚਦਾ ਹੋ ਜੀ। ਤੇ ਮਾਰਕੀਟ ਨੂੰ ਐਮ ਚਲੋ, ਮਾਰਕੀਟ 'ਚ ਇਹੀ ਸੂਟ ਕਿੰਨੇ ਦਾ ਹੋਊ ਆਈਡੀਆ?
ਹਾਂਜੀ, ਆਪਾਂ ਮਾਰਕੀਟ ਦਾ ਨਾਂ ਨਹੀਂ ਲੈਣਾ ਪੁੱਤ, ਫਿਰ ਅਗਲਾ ਕਹਿੰਦਾ ਸਾਨੂੰ ਨਹੀਂ ਦਿੰਦੇ, ਸਾਨੂੰ ਨਹੀਂ ਦਿੰਦੇ। ਆਪਾਂ ਕੀ ਲੈਣਾ, ਆਪਣੇ ਕਰਮਾਂ 'ਚ ਜੋ ਵਾਹਿਗੁਰੂ ਨੇ ਦਿੱਤਾ ਆਪਾਂ ਨੂੰ ਮਿਲ ਹੀ ਜਾਣਾ। ਬਾਕੀ ਲੋਕ ਅੱਜ ਕੱਲ੍ਹ ਬਹੁਤ ਪੜ੍ਹੇ ਲਿਖੇ, ਉਹਨਾਂ ਨੂੰ ਸਾਰਾ ਪਤਾ ਹੁੰਦਾ ਵੀ ਕਿਹੜੇ ਸੂਟਾਂ ਦਾ ਕੀ ਰੇਟ ਹੈ। ਤੇ ਇਹ ਵੀਰੇ ਸਿਮਰ ਦੇ ਡਿਜ਼ਾਈਨਾਂ ਵਾਲਾ ਕੱਪੜਾ ਹੈ, ਇਹ ਕਾਟਨ ਦਾ, ਓਨਲੀ 550 ਰੁਪਏ ਦਾ। ਕਿਸੇ ਨੇ ਵੀ ਮੰਗਵਾਉਣਾ ਹੋਵੇ ਹੈ
ਆਲੋ ਪੁਰਾਣਾ ਵੀ ਇਹ ਆਲੋ ਪੁਰਾਣਾ
ਆਲ ਓਵਰ।
ਓਨਲੀ ਔਨ 550,
ਆ ਦੇਖੋ ਜੀ,
ਮਾਤਰ 550।
ਆ ਵੀ VM ਦਾ ਕਾਟਨ ਦਾ ਬਹੁਤ ਸੋਹਣੇ ਕਲਰ ਆ, ਤਾਂ ਮੇਰਾ ਫੇਵਰਟ ਕਲਰ ਆ, ਬੜਾ ਸੋਹਣੇ ਲੱਗਦਾ ਜਿਵੇਂ ਖਿੜਵੇਂ ਖਿੜਵੇਂ ਕਲਰ ਹੁੰਦੇ ਆ।
ਸਾਈਡ ਤੇ ਰੱਖ ਲੈਣਾ ਫਿਰ, ਕਿਉਂ ਕਰੀ ਜਾਂਦਾ।
ਇੰਨੇ ਕਿਵੇਂ ਸਮਾ ਕੇ ਪਾਵਾਂ, ਤਿੰਨ ਤਿੰਨ ਹੁੰਦੇ ਆ ਉਹਦੇ 'ਚ। ਜਿਵੇਂ ਨਾ ਆਪਾਂ ਕਹਿ ਦਿੰਦੇ ਵੀ ਕੋਈ ਬਾਗ ਬਗੀਚਾ ਖਿੜਿਆ ਪਿਆ ਹੁੰਦਾ, ਉਵੇਂ ਲੁੱਕ ਦਿੰਦੇ ਆ। ਜਿਵੇਂ ਇਹਦੇ ਨਾਲ ਪਰਪਲ ਚੁੰਨੀ ਹੋਵੇ, ਬਹੁਤ ਜ਼ਿਆਦਾ ਸੋਹਣਾ ਲੱਗੂ। ਇਹਦੀ ਭੋਏ ਕਾਲੇ ਆ, ਇਹ ਸਾਰਿਆਂ ਦੀ ਕਾਲੀ ਭੋਏ ਆ, ਤਾਂਹੀਓ ਸੋਹਣੇ ਲੱਗਦੇ ਆ। ਕਿਸੇ ਭੈਣ ਭਰਾ ਨੇ ਮੰਗਵਾਉਣਾ, ਬਾਹਲੇ ਸੋਹਣੇ ਕਲਰ ਆ, ਤਾਂ ਮੈਨੂੰ ਬਾਹਲੇ ਘੈਂਟ ਲੱਗਦੇ ਆ।
ਫਿਰ ਕਾਲੇ ਚ ਕਲਰ ਉੱਠਵੇਂ ਜਿਹੇ ਲੱਗਦੀ।
ਜਿਵੇਂ ਪਹਿਲਾਂ ਆਉਂਦੇ ਹੁੰਦੇ ਅਤਰੋ ਚਤਰੋ ਦੇ ਸੂਟ, ਉਵੇਂ ਦੇ ਫੀਲਿੰਗ ਦੇ ਰਹੇ ਆ ਇਹ। ਮੇਰੀ ਮੰਨੋਗੇ ਤੇ ਬਹੁਤ ਸੋਹਣੀ ਚੀਜ਼ ਹੈ, ਮੰਗਵਾ ਕੇ ਦੇਖਿਓ।
ਇੱਕ ਵਾਰੀ ਪਾਓਗੇ ਤਾਂ ਵਾਰ-ਵਾਰ ਪਾਓਗੇ।
ਇਹ ਆ ਗਿਆ ਜੀ ਇਹਦੇ ਵਿੱਚ ਯੈਲੋ ਕਲਰ। ਇਹ ਯੈਲੋ ਕਲਰ ਦੀਆਂ ਮੈਂ ਸ਼ਾਇਦ ਗਰੁੱਪ 'ਚ ਫੋਟੋਆਂ ਵੀ ਪਾਈਆਂ ਹੋਣੇ, ਤੇ ਪੀਲੀ ਲੈਸ ਲਾ ਕੇ ਬਣਵਾਇਆ ਕਿਸੇ ਨੇ, ਬਹੁਤ ਜ਼ਿਆਦਾ ਸੋਹਣਾ ਬਣਿਆ।
ਕੋਈ ਨਾ, ਆਪਾਂ ਉਹ ਵੀ ਕਰ ਦਾਂਗੇ, ਇੱਕ ਵੀਡੀਓ ਪਾ ਦਾਂਗੇ ਉਹਦੀ।
ਆ ਗਿਆ ਜੀ ਪਿੰਕ ਕਲਰ। ਜੇ ਤੁਹਾਡੇ ਕੋਲੇ ਪਿੰਕ ਚੁੰਨੀ ਹੈਗੀ ਹੈ ਤਾਂ ਤੁਸੀਂ ਇਹਨੂੰ ਮੰਗਵਾ ਸਕਦੇ ਹੋ, ਬਹੁਤ ਸੋਹਣੀ ਚੀਜ਼ ਹੈ ਇਹ। ਇਹ ਹੈ ਜੀ ਆਪਣਾ ਲਾਸਟ ਕਲਰ। ਹੁਣ ਦੀਪੂ ਸਾਹਿਬ ਤੂੰ ਬੋਲ, ਅੱਜ ਮੇਰਾ ਗਲਾ ਜਿਹਾ ਖੋਹ ਹੀ ਹੋਇਆ ਪਿਆ।
ਇਹ ਆਪਣਾ ਜੀ ਲਾਸਟ ਕਲਰ ਫਰੋਜੀ ਕਲਰ, ਫਰੋਜੀ ਹੈ ਨਾ, ਕਿਤੇ ਬਾਅਦ ਚ ਮੰਗ ਪੈ ਜੇ। ਆਹ ਦੇਖ ਲਓ ਜੀ, ਫਰੋਜੀ ਕਲਰ ਆ। ਜਿਵੇਂ ਆਪਾਂ ਕਹਿੰਦੇ ਨੇ ਇੱਕ ਫਰੋਜੀ ਫੁੱਲ ਆ ਤੇ ਪੱਤੇ ਆਪਣੇ ਹਰੇ ਹੁੰਦੇ ਤੇ ਪੱਤੇ 'ਚ ਵੀ ਹਰੇ ਆ। ਆਹ ਦੇਖ ਲਓ ਜੀ,
ਤੇ ਬਹੁਤ ਸੋਹਣਾ ਕਲਰ ਹੈ ਜੀ, ਫਰੋਜੀ ਕਲਰ ਹੈ ਤੇ ਕਾਲੀ ਇਹਦੀ ਭੋਏ ਹੈ।
ਪਾਣੀ ਲੈ ਕੇ ਆਣਾ, ਪਾਣੀ ਲੈ ਕੇ ਜਾਣਾ ਹੈ।
ਲੈ ਜਾਓ ਉੱਥੋਂ, ਆਰਓ ਤੋਂ ਲੈ ਜਾ।
ਫਿਰ ਪਾਣੀ ਆਰਓ ਤੋਂ ਲੈ ਕੇ ਆ, ਫਿਰ ਇੱਥੇ ਕਿਹੜਾ ਪਾਣੀ ਹੁੰਦਾ।
ਤੇ ਇਹ ਲਾਸਟ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ। 550 ਰੁਪਏ, ਜਿੱਥੇ ਮਰਜ਼ੀ ਮੰਗਾਓ। ਕਾਟਨ ਦੇ, ਫੁੱਲ ਕਾਟਨ ਦੇ ਸੂਟ ਆ ਵੀਰੇ, 'ਚ ਕੋਈ ਧਾਗਾ ਮਿਕਸ ਨਹੀਂ ਹੈਗਾ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹਿੰਦੀ ਤਾਂ ਸਾਨੂੰ ਮਾਫ ਕਰਿਆ ਕਰੋ, ਅਸੀਂ ਮਾਂ ਪੁੱਤ ਹਾਂ।
ਵੈਸੇ ਤਾਂ ਇਹ ਕੋਈ ਕਮੀ ਵੈਸੇ ਤਾਂ ਇਹ ਕੋਈ ਕਮੀ ਰੱਖਦੇ ਨਹੀਂ ਹੁੰਦੇ, ਪਰ ਕਈ ਵਾਰ ਹੋ ਜਾਂਦੀ ਹੈ।
ਇਹਨੂੰ ਪੜ੍ਹਾਈ ਦੀ ਸਟ੍ਰੈਸ, ਇਹ ਆਪਦੀ ਪੜ੍ਹਾਈ 'ਚ ਬਿਜ਼ੀ ਰਹਿੰਦਾ ਜੀ। ਮੈਂ ਘਰ ਦੇ ਸਾਰੇ ਕੰਮ ਕਰਨੇ ਹੁੰਦੇ ਆ ਤੇ ਉਧਰ ਮੈਂ ਕੱਪੜੇ ਦਾ ਕਰਨਾ ਹੁੰਦਾ, ਕਿਉਂਕਿ ਪੈਸਾ ਕਮਾਉਣਾ ਜ਼ਰੂਰੀ ਹੈ। ਪੈਸੇ ਬਿਨਾਂ ਨਾ ਤਾਂ ਰੋਟੀ ਮਿਲਦੀ ਹੈ ਤੇ ਨਾ ਕੋਈ ਆਂਢ ਗੁਆਂਢ 'ਚ ਪੁੱਛਦਾ। ਬਿਨਾਂ ਪੈਸੇ ਤੋਂ ਤੁਹਾਨੂੰ ਪਤਾ ਆਪਾਂ ਨੂੰ ਕੋਈ ਪੁੱਛਦਾ ਨਹੀਂ। ਸੋ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।